ਤੇ ਦੋਸਤੋ, ਆਪਾਂ ਗੱਲ ਕਰਾਂਗੇ ਸਾਰੇ ਉਸ ਮੁੱਦੇ ਤੇ, ਹੈ ਨਾ, ਜਿਹੜੇ ਅੱਜ ਕੱਲ੍ਹ ਫੇਸਬੁੱਕ ਤੇ ਮਤਲਬ ਕਿ ਗਦਰ ਜ਼ਿਆਦਾ ਪਾ ਰੱਖਿਆ, ਚਾਹੇ ਕੁੜੀਆਂ ਨੇ ਚਾਹੇ ਮੁੰਡੇ ਨੇ। ਮਤਲਬ ਕਿ ਆਪਾਂ ਫੈਮਿਲੀ ਦੇ ਵਿੱਚ ਬਹਿ ਕੇ ਉਹ ਚੀਜ਼ਾਂ ਦੇਖ ਨਹੀਂ ਸਕਦੇ, ਆਪਾਂ ਸੁਣ ਨਹੀਂ ਸਕਦੇ। ਕਈ ਵਾਰ ਬੰਦਾ ਸੁੱਤੇ ਸੁਭਾਅ ਬੈਠਾ ਹੁੰਦਾ, ਅਗਲਾ ਕਹਿੰਦਾ ਚੱਲ ਟਾਈਮ ਪਾਸ ਕਰਨ ਦੇਖ ਲਈਏ, ਤਾਂ ਉਹਦੇ ਵਿੱਚ ਇੰਨਾ ਕੁਛ ਗਲਤ ਬੋਲਦੇ ਆ, ਲਿਖਦੇ ਆ, ਕਹਿੰਦੇ ਆ ਕਿ ਸ਼ਰਮ ਆਉਣ ਲੱਗ ਜਾਂਦੀ ਆ ਵੀ ਯਾਰ ਫੋਨ ਨੂੰ ਬੰਦ ਕਰਕੇ ਪਰੇ ਕੰਧ ਨਾਲ ਮਾਰਾਂ ਨਾ, ਜਾਂ ਇਹਦੇ ਵਿੱਚ ਫੇਸਬੁੱਕ ਜੀ ਡਿਲੀਟ ਕਰਦੇ, ਇੰਸਟਾਗ੍ਰਾਮ ਜਾਂ ਡਿਲੀਟ ਕਰਦੇ ਆ ਨਾ। ਕਿਉਂਕਿ ਇਹ ਚੀਜ਼ਾਂ ਬਣੀਆਂ ਸੀ ਸਿਰਫ ਇੱਕ ਦੁਨੀਆ ਦਾ ਹਿਸਾਬ ਕਿਤਾਬ ਦੇਖਣ ਵਾਸਤੇ ਨਾ, ਵੀ ਕੋਈ ਚੰਗੀ ਚੀਜ਼ਾਂ ਵਾਸਤੇ, ਕੋਈ ਨੌਲੇਜ ਆਵੇ ਨਾ ਵੀ ਦੁਨੀਆ ਕਿੱਥੇ ਕੀ ਕਰਦੀ ਹੈ। ਪਰ ਦੁਨੀਆ ਐਡੀ ਵੀ ਗਿਰ ਜੂਗੀ ਇਹ ਨਹੀਂ ਪਤਾ ਸੀ। ਆਪਣੇ ਵਿਊ ਲੈਣ ਦੇ ਚੱਕਰ 'ਚ ਕੁੜੀਆਂ ਪਤਾ ਨਹੀਂ ਕੀ ਕਰੀ ਜਾਂਦੀਆਂ, ਮੁੰਡੇ ਪਤਾ ਨਹੀਂ ਕੀ ਰਹੇ। ਦੋ ਤਿੰਨ ਮੁੰਡੇ, ਇੱਕ ਉਹ ਸਿਰ ਤੇ ਪਟਕਾ ਬੰਨ੍ਹਣੇ ਆਪਦੇ ਮਾਂ ਦੇ ਪੁੱਤ ਨੇ, ਉਹਨੇ ਸਾਰੀ ਸਰਦਾਰੀ ਪੱਟੀ ਮੇਸ ਕਰ ਰੱਖੀ ਹੈ, ਠੀਕ ਹੈ ਨਾ। ਇੱਕ ਉਹ ਕੁੜੀਆਂ ਵਾਲੇ ਲੱਛਣ ਕਰਦਾ ਫਿਰਦਾ, ਉਹ ਵੱਡਾ ਐਡਾ ਕੱਦ ਉਹਦਾ, ਐਡਾ ਕੱਦ ਕਾਠ ਹੈ, ਹੈ ਨਾ। ਤੇ ਕੁੜੀਆਂ ਇੰਨਾ ਕੁਛ ਬੋਲਦੀਆਂ ਨੇ, ਪਤਾ ਨਹੀਂ ਕੀ ਕੁਛ ਬੋਲਦੇ ਨੇ। ਆਪਦੇ ਕੁੜੀ ਉਠਾਉਣ ਦਾ ਕੀ ਖੁਦ ਪੈਸਾ, ਮਤਲਬ ਕਿ ਪੈਸਾ ਬਣਾਉਣ ਦੇ ਚੱਕਰ 'ਚ ਕੀ ਕੁਛ ਉਹ ਕਰਦੀਆਂ ਨੇ। ਵੀ ਉਹਨਾਂ ਨਾਲ ਸਾਰੀਆਂ ਕੁੜੀਆਂ ਵੀ ਬਦਨਾਮ ਆ ਨਾ, ਸਾਰੀਆਂ ਧੀਆਂ ਭੈਣਾਂ ਬਦਨਾਮ ਆ, ਮੁੰਡਿਆਂ ਨੇ ਸਾਰੇ ਮੁੰਡੇ, ਨੌਜਵਾਨ ਮੁੰਡੇ ਬਦਨਾਮ ਕਰ ਰੱਖੇ ਨੇ। ਇਹ ਕਿਹੜੇ ਚੱਕਰਾਂ 'ਚ ਪੈ ਗਏ ਤੁਸੀਂ? ਕੀ ਹੋ ਗਿਆ ਤੁਹਾਨੂੰ? ਕੀ ਹੋ ਗਿਆ ਆਪਣੇ ਸਮਾਜ ਨੂੰ? ਕੀ ਪੈਸੇ ਨਾਲ ਇੰਨਾ ਦਿਮਾਗ ਖਰਾਬ ਕਰਤਾ? ਆਪਾਂ ਫੇਮ ਲੈਣ ਵਾਸਤੇ ਇੰਨਾ ਗੰਦ ਮੰਦ ਬੋਲਦੇ ਹਾਂ, ਹੈ ਨਾ, ਜੋੜੀਆਂ ਲੱਗੀਆਂ ਹੋਈਆਂ ਨੇ ਗੰਦ ਪਾਉਣ ਤੇ, ਪਤਾ ਨਹੀਂ ਕਿੱਥੋਂ ਕੀ ਕੁਛ। ਮਤਲਬ ਕਿ ਇੰਨੀ ਬੇਸ਼ਰਮੀ ਆਉਂਦੀ ਹੁੰਦੀ ਹੈ ਵੀ ਯਾਰ ਫੋਨ ਜਿਹਨੂੰ ਸਾਈਡ ਤੇ ਮਾਰ ਭਗਾ ਕੇ, ਹੈ ਨਾ। ਅਸੀਂ ਵੀ ਸੋਸ਼ਲ ਮੀਡੀਆ ਤੇ ਕੰਮ ਕਰਦੇ ਹਾਂ, ਅਸੀਂ ਵੀ ਚਲੋ ਕਈ ਵਾਰੀ ਆਪਦਿਆਂ ਨੂੰ ਕੁਛ, ਪਰ ਅਸੀਂ ਇੱਦਾਂ ਦਾ ਕੋਈ ਗੰਦ ਤਾਂ ਨਹੀਂ ਪਾਉਂਦੇ ਵੀ ਸਾਨੂੰ ਕੋਈ ਦੇਖ ਨਾ ਸਕੇ, ਹੈ ਨਾ। ਮੈਂ ਇਹਦੇ ਸੰਬੰਧ ਵਿੱਚ ਨਾ ਅੱਜ ਇੱਕ ਵਕੀਲ ਵੀਰ ਨਾਲ ਗੱਲ ਕਰੀ ਸੀਗੀ, ਲੱਖੀ ਬਾਬਾ ਜੀ, ਹਰਮਨ ਸੋਤਾ ਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਵਕੀਲ ਵੀਰ ਨਾਲ ਗੱਲ ਕਰੀ ਸੀ ਕਿ ਮੈਂ ਕੋਰਟ ਦੇ ਵਿੱਚ ਇਹ ਚੀਜ਼ ਰਿਟ ਪਟੀਸ਼ਨ ਦਾਇਰ ਕਰਨੀ ਹੈ, ਇਹ ਚੀਜ਼ ਮੈਂ ਰਿਟ ਪਟੀਸ਼ਨ ਦਾਇਰ ਕਰਨੀ ਹੈ ਕੋਰਟ ਦੇ ਵਿੱਚ, ਜਿਹੜਾ ਆਹ ਕੁੜੀਆਂ ਗਦਰ ਪਾ ਰਹੀਆਂ ਨੇ, ਇਹਨਾਂ ਦੇ ਆਈਡੀਆਂ ਸਾਰੀਆਂ ਦਾ ਬੰਦ ਕਰਾਊਂ। ਤੁਸੀਂ ਸਾਰੇ ਜਾਣੇ ਦੱਸੋ, ਆਪਦੇ ਕਮੈਂਟ ਕਰਕੇ ਵਿਚਾਰ ਦਿਓ ਵੀ ਤੁਸੀਂ ਮੇਰਾ ਸਾਥ ਦਿਓਗੇ, ਜੇ ਮੈਨੂੰ ਤੁਹਾਡੀ ਮਦਦ ਦੀ ਲੋੜ ਪਈ ਮੇਰੀ ਮਦਦ ਕਰੋਗੇ? ਕਿਉਂਕਿ ਇਹ ਪਤਾ ਨਹੀਂ ਕਿੱਥੋਂ ਕੀ ਕੁਛ ਕਰਦੀਆਂ ਨੇ, ਇੰਨਾ ਕੁਛ ਬੋਲਦੀਆਂ, ਮੇਰਾ ਜੀਅ ਕਰਦਾ ਨਾ ਮੈਂ ਬੋਲ ਕੇ ਸੁਣਾਵਾਂ। ਮੈਂ ਵੀ ਧੀਆਂ ਭੈਣਾਂ ਨਾਲ, ਮੈਂ ਤਾਂ ਮੇਰਾ 17-18 ਸਾਲ ਦਾ ਬੇਟਾ ਹੋ ਰਿਹਾ, ਮੇਰਾ ਬਥੇਰਾ ਵੱਡਾ ਸਰਕਲ ਹੈ, ਪਰ ਇੰਨਾ ਗੰਦ ਪਾਉਂਦੀਆਂ ਨੇ ਕੁੜੀਆਂ, ਰਹੇ ਰੱਬ ਦਾ ਨਾਮ। ਮੈਂ ਤਾਂ ਯਾਰ ਹੈਰਾਨ ਆ ਵੀ ਸਾਡੀ ਜਨਤਾ ਨੂੰ ਹੋ ਕੀ ਗਿਆ। ਇਹੋ ਜਿਹੇ ਅਪਸ਼ਬਦ ਬੋਲਣਗੀਆਂ, ਇਹੋ ਜਿਹਾ ਗੰਦ ਬੋਲਦੀਆਂ ਨੇ, ਪਤਾ ਨਹੀਂ ਕਿੱਥੋਂ ਕੀ ਕਰਦੀਆਂ ਨੇ। ਬੱਸ ਨਹੀਂ ਚੱਲਦਾ, ਕੱਪੜੇ ਕਿਹੜਾ ਨਾ ਲਾਹ ਦੇਣ ਇਹ, ਬੱਸ ਨਹੀਂ ਚੱਲਦਾ, ਕੱਪੜੇ ਕਿਹੜਾ ਨਾ ਲਾਹ ਦੇਣ। ਯਾਰ ਥੋੜ੍ਹਾ ਮੋਟਾ ਤਾਂ ਦੇਖੋ, ਥੋੜ੍ਹੀ ਮੋਟੀ ਤਾਂ ਕੋਈ ਅਕਲ ਤੇ ਹੱਥ ਮਾਰੋ। ਪਤਾ ਨਹੀਂ ਇਹਨਾਂ ਨੂੰ ਕੋਈ ਰੋਕਦਾ ਨਹੀਂ, ਪਤਾ ਨਹੀਂ ਇਹਨਾਂ ਦਾ ਕੋਈ ਹੱਥ, ਕੋਈ ਇਹਨਾਂ ਸੰਗਲ ਕੋਈ ਰੱਸੀ ਪਾਉਂਦਾ ਨਹੀਂ ਹੈਗਾ ਵੀ ਇਹਨਾਂ ਨੂੰ ਕੋਈ ਰੋਕ ਕੇ ਰੱਖ ਲੇ ਵੀ ਤੁਸੀਂ ਕਰਦੇ ਕੀ ਹੋ, ਹੈ ਨਾ। ਮੈਂ ਘੱਟੋ ਘੱਟ 100-200 ਰੀਲ ਹਾਈਡ ਕਰਤੀ ਹੋਣੀ ਵੀ ਇਹ ਮੇਰੇ ਸਾਹਮਣੇ ਨਾ ਆਵੇ, ਸਾਹਮਣੇ ਨਾ ਆਵੇ। ਜਦੋਂ ਮੇਰੇ ਕੋਲ ਟਾਈਮ ਲੱਗਦਾ ਮੈਂ ਰੀਲਾਂ ਹਾਈਡ ਕਰਨ ਤੇ ਲੱਗਿਆ ਰਹਿਣਾ ਵੀ ਮੇਰੇ ਕੋਲ ਕੁਛ ਵੀ ਨਾ ਆਵੇ ਇਹੋ ਜਿਹਾ, ਹੈ ਨਾ। ਕਿਉਂਕਿ ਬੈਠੇ ਆ ਨਾ, ਡਿਊਟੀ 'ਤੇ ਬੈਠੇ ਆ ਜਾਂ ਘਰੇ ਬੈਠੇ ਆ, ਫੈਮਿਲੀ ਬੈਠੇ ਆ, ਪਤਾ ਨਹੀਂ ਕਿੱਥੋਂ ਕੀ ਆ ਜਾਂਦਾ, ਕੀ ਨਹੀਂ ਆ ਜਾਂਦਾ। ਹੈਰਾਨਗੀ ਦੀ ਗੱਲ ਆ।
ਸਮਝ ਤੋਂ ਗੱਲ ਬਾਹਰ ਚੱਲੀ ਪਈ ਹੈ ਸਾਰੀ। ਤੁਸੀਂ ਸਾਰੇ ਜਾਣੇ ਮੇਰਾ ਜ਼ਰੂਰ ਸਾਥ ਦਿਓ ਜਿਹੜੇ ਚਾਹੁੰਦੇ ਨੇ ਹਾਂ ਵੀ ਯਾਰ ਇਹ ਜਿਹੜਾ ਫੇਸਬੁੱਕ ਤੋਂ, ਇਹ ਇੰਸਟਾਗ੍ਰਾਮ ਤੋਂ ਗੰਦ ਹੈ ਨਾ, ਇਹਨੂੰ ਆਪਾਂ ਚੱਕੀਏ, ਇਹਨੂੰ ਆਪਾਂ ਬਾਹਰ ਕੱਢੀਏ। ਤੁਸੀਂ ਜਿਹੜੀ ਤੁਹਾਨੂੰ ਕੋਈ ਰੀਲ ਮਿਲਦੀ ਹੈ, ਤੁਸੀਂ ਸਕਰੀਨਸ਼ਾਟ ਮਾਰੋ, ਮੈਨੂੰ ਭੇਜੋ। ਮੈਂ ਅੱਗੇ ਵਕੀਲ ਜੀ ਨਾਲ ਗੱਲ ਕਰਕੇ ਮੈਂ ਜ਼ਰੂਰ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰੂੰਗਾ ਇਹ, ਠੀਕ ਹੈ ਨਾ, ਵੀ ਇਹਨਾਂ ਜਿਹੜੀਆਂ ਆਈਡੀਆਂ ਨੇ ਉਹ ਬਲੌਕ ਕੀਤੀਆਂ ਜਾਣ। ਊਂ ਤਾਂ ਫੇਸਬੁੱਕ ਵਾਲੇ ਦੇ ਆਪਾਂ ਕਿਸੇ ਚੱਕ ਕੇ ਕੋਈ ਬੰਦਾ ਕਿਸੇ ਵੀਡੀਓ ਜਾਂ ਫੋਟੋ ਪਾ ਦੇ, ਉਹ 'ਤੇ ਸਾਨੂੰ ਇਹ ਮਿਲ ਜਾ, ਕਾਪੀਰਾਈਟ ਮਿਲ ਜਾਂਦਾ, ਸਾਡੀ ਵੀਡੀਓ ਕੱਟ ਦਿੰਦੇ ਨੇ, ਸਾਡੀ ਫੋਟੋ ਕੱਟ ਦਿੰਦੇ ਨੇ ਸਾਨੂੰ। ਇਹਨਾਂ ਬਾਰੇ ਕਿਉਂ ਨਹੀਂ ਕੋਈ ਕੁਛ ਬੋਲਦਾ? ਇਹਨਾਂ ਬਾਰੇ ਕਿਉਂ ਨਹੀਂ ਕੋਈ ਕੁਛ ਕਹਿੰਦਾ? ਇਹਨਾਂ ਦੀਆਂ ਵੀਡੀਓ ਕਿਉਂ ਨਹੀਂ ਕੱਟਦੀਆਂ? ਇਹਨਾਂ ਦੇ ਕਿਉਂ ਨਹੀਂ ਕੋਈ ਸੈਂਸਰ ਬੋਰਡ ਬਣਦਾ? ਪਹਿਲਾਂ ਤਾਂ ਇੱਕ ਫੇਸਬੁੱਕ ਨੂੰ ਸਭ ਤੋਂ ਵੱਡੀ ਚੀਜ਼ ਕਰਨੀ ਚਾਹੀਦੀ, 18 ਸਾਲ ਤੋਂ ਥੱਲੇ ਕੋਈ ਜਿਹੜਾ ਬੰਦਾ ਫੇਸਬੁੱਕ ਹੀ ਨਾ ਚਲਾ ਸਕੇ, ਨਾ ਇੰਸਟਾਗ੍ਰਾਮ ਚਲਾ ਸਕੇ, ਠੀਕ ਹੈ ਨਾ। ਜਾਂ ਇਹ ਚੀਜ਼ ਰੱਖ ਦਿਓ ਵੀ ਭਾਈ ਜਿਹੜਾ 18 ਤੋਂ ਥੱਲੇ ਚਲਾਊਗਾ ਕੋਈ, ਉਹਦਾ ਉਹੀ ਚੀਜ਼ ਕਰਕੇ ਚੱਲੂ, ਉਹਦਾ 10 ਜਾਂ 15,000 ਰੁਪਏ ਮਹੀਨੇ ਦਾ ਲੱਗਿਆ ਕਰੂ। ਦੇਖਾਂ ਕੌਣ ਚਲਾ ਜੂ ਇੰਸਟਾਗ੍ਰਾਮ। ਕਮਾਲ ਦੀ ਗੱਲ ਹੋਈ ਪਈ ਹੈ ਯਾਰ, ਜਮੀ ਸ਼ਰਮ ਲਾਹੀ ਪਈ ਹੈ ਜਮੀ। ਤੁਸੀਂ ਬਾਕੀਆਂ ਧੀਆਂ ਭੈਣਾਂ ਦਾ ਨਾਂ ਵੀ ਕਿਉਂ ਖਰਾਬ ਕਰਦੇ ਹੋ? ਫਿਰ ਅਗਲਾ ਕਹਿੰਦਾ ਲੋਕ ਧੀਆਂ ਜੰਮਣ ਤੋਂ ਡਰਦੇ ਨੇ। ਹੁਣ ਜਿਹੜੀਆਂ ਧੀਆਂ ਆਪਦਾ ਕੰਮ ਕਾਰ ਕਰਕੇ ਖਾਂਦੇ ਨੇ, ਉਹਦਾ ਰੁਜ਼ਗਾਰ ਕਰਕੇ ਖਾਂਦੀਆਂ ਨੇ, ਬਥੇਰੀਆਂ ਨੇ ਇੰਸਟਾਗ੍ਰਾਮ ਤੇ ਫੇਸਬੁੱਕ ਜਿਹੜੀਆਂ ਚੰਗੇ ਤਰੀਕੇ ਨਾਲ ਪੈਸੇ ਕਮਾਉਂਦੇ ਨੇ, ਵਧੀਆ ਤਰੀਕੇ ਨਾਲ ਪੈਸੇ ਕਮਾਉਂਦੇ, ਕੋਈ ਕਿਸੇ ਨੂੰ ਚੀਜ਼ ਬਾਰੇ ਦੱਸਣਾ, ਕੋਈ ਕਿਸੇ ਨੂੰ ਨੌਲੇਜ ਦੇਣੀ, ਹੈ ਨਾ। ਇੱਕ ਉਹ ਮੈਡਮ ਦੱਸਦੇ ਹੁੰਦੇ ਨੇ ਵੀ ਆਹ ਚੀਜ਼ ਇੱਦਾਂ ਕਰੋ, ਦੇਸੀ ਨੁਕਤੇ ਆਹ ਬਣਾਓ, ਆਹ ਬਣਾਓ, ਇੱਦਾਂ ਦੀਆਂ ਚੀਜ਼ਾਂ ਬਣਾ ਲਓ, ਠੀਕ ਹੈ ਨਾ। ਪਤਾ ਨਹੀਂ ਕਿਹੜੇ ਚੱਕਰਾਂ 'ਚ ਪੈ ਰਹੀ ਆ, ਕਿਹੜੇ ਚੱਕਰਾਂ 'ਚ ਨਹੀਂ ਪੈ ਰਿਹਾ। ਯਾਰ ਜੇ ਤੁਹਾਨੂੰ ਪਰਮਾਤਮਾ ਨੇ ਇੱਕ ਲੇਡੀ ਦਾ ਰੂਪ ਦਿੱਤਾ, ਇਹਦਾ ਮਤਲਬ ਥੋੜ੍ਹੀ ਆਪਾਂ ਕੋਈ ਉਹਦਾ ਕੋਈ ਨੁਮਾਇਸ਼ ਹੀ ਕਰਨੀ ਆ ਤੁਸੀਂ ਉਹਦੀ, ਹੈ ਨਾ। ਕਿੱਥੇ ਤੱਕ ਜੇ ਮਿਲਾ ਤੁਹਾਡੇ ਬਾਤ ਦੀ ਗੱਲ ਚੱਲੇ, ਤੁਸੀਂ ਸਾਰੇ ਕੱਪੜੇ ਕਿਹੜਾ ਨਾ ਉਤਾਰ ਦਿਆ ਕਰੋ। ਇਹ ਗੱਲਾਂ ਥੋੜ੍ਹੀ ਹੁੰਦੀਆਂ ਨੇ ਕੋਈ, ਠੀਕ ਹੈ ਨਾ। ਮੇਰਾ ਨੰਬਰ ਲਿਖ ਲਓ, 9417442324, ਠੀਕ ਹੈ ਬਾਈ। ਮੈਨੂੰ ਸਕਰੀਨਸ਼ਾਟ ਮਾਰ ਕੇ ਭੇਜ ਦਿਓ, ਮੈਂ ਸਾਰੇ ਪ੍ਰਿੰਟ ਕਢਾ ਕੇ ਨਾ ਮੈਂ ਵਕੀਲ ਕਰਕੇ ਕੋਰਟ ਦੇ ਵਿੱਚ ਜ਼ਰੂਰ ਜਾਊਂਗਾ। ਮੇਰੀ ਤੁਸੀਂ ਸਾਰੇ ਜਣੇ ਜ਼ਰੂਰ ਮਦਦ ਕਰਿਓ। ਸਾਰੀਆਂ ਭੈਣਾਂ, ਸਾਰੀਆਂ ਮੈਡਮ, ਬੀਬੀਆਂ ਕੋਈ ਮਾੜੀਆਂ ਨਹੀਂ ਹੈਗੀਆਂ, ਪਰ ਜਿਹਦੀਆਂ ਨੇ ਨਾ ਗਾਦਾ ਪਾ ਰੱਖਿਆ ਨਾ, ਇੰਨਾ ਕੁਛ ਬੋਲਦੀਆਂ ਨੇ, ਇੰਨਾ ਕੁਛ ਕਹਿੰਦੀਆਂ ਨੇ, ਐਂ ਕੀ ਕਰੋ, ਐਵੇਂ ਕਰੋ, ਵਾਹ ਕਰੋ, ਐਵੇਂ ਕਰਨਾ ਚਾਹੀਦਾ, ਆਹ ਕਰਨਾ ਚਾਹੀਦਾ, ਠੀਕ ਹੈ ਨਾ, ਉਹਨਾਂ ਦਾ ਜ਼ਰੂਰ ਤੰਬੂਦਾਰ ਦਿਖਾਉਣੇ ਪੈਣਗੇ, ਇਹ ਫੇਰ ਇਹ ਕੰਮ ਸੂਤ ਆਊ। ਤੁਸੀਂ ਸਾਰੇ ਜਾਣੇ ਮੇਰਾ ਬਾਈ ਜ਼ਰੂਰ ਸਾਥ ਦਿਓ, ਹੈ ਨਾ। ਮੈਂ ਸਪੈਸ਼ਲ ਹੁਣ ਇਸੇ ਕੰਮ ਦਾ ਮਾਰਾ ਲਾਈਵ ਹੋਇਆ, ਠੀਕ ਹੈ ਨਾ। ਸਾਡੇ ਤਾਂ ਮੁਲਾਜ਼ਮਾਂ ਖਿਲਾਫ ਕਿਸੇ ਨੇ ਕੋਰਟ 'ਚ ਪਾ ਦੇ, ਵਰਦੀ ਤੋਂ ਉਵੇਂ ਕਰਦੇ ਨੇ, ਰੀਲਾਂ ਪਾਉਂਦੇ ਨੇ, ਗਾਣੇ ਪਾਉਂਦੇ ਨੇ, ਆਹ ਕਰਦੇ ਨੇ, ਵਾਹ ਕਰਦੇ ਨੇ, ਠੀਕ ਹੈ ਨਾ। ਜਿਹੜੇ ਬੰਦੇ ਹੋਰ ਕੋਈ ਕੰਮ ਕਰਦੇ ਸੀਗੇ ਚੰਗਾ, ਉਹਨਾਂ ਨਾਲ ਵੀ ਧੱਕਾ ਹੋ ਗਿਆ ਸਾਰਿਆਂ ਨਾਲ, ਠੀਕ ਹੈ ਨਾ। ਅਸੀਂ ਵੀ ਚਲੋ ਪਾਉਂਦੇ ਰਹੇ ਹਾਂ ਗਾਣੇ, ਰੀਲਾਂ, ਵੀਡੀਓ, ਪਰ ਅਸੀਂ ਕੋਈ ਗੰਦ ਨਹੀਂ ਪਾਉਂਦੇ ਸੀਗੇ। ਅਸੀਂ ਤਾਂ ਉਹ ਵੀ ਉਹਦੀਆਂ ਡਿਲੀਟ ਕਰਤੇ ਹਾਂ, ਕੁਛ ਕਰੀ ਜਾਂਦੇ, ਕੁਛ ਕਰਦੇ ਹਾਂ। ਸਾਡੇ ਮਾਨਯੋਗ DGP ਸਾਹਿਬ ਦਾ ਹੁਕਮ ਹੋਇਆ ਹੈ ਨਾ ਵੀ ਵਰਦੀ ਵਿੱਚ ਕੋਈ ਤੁਸੀਂ ਫੋਟੋ ਨਹੀਂ ਪਾਉਣੀ ਜਾਂ ਵੀਡੀਓ ਨਹੀਂ ਪਾਉਣੀ, ਹੈ ਨਾ, ਵੀ ਅਸੀਂ ਇਹਦਾ ਵਰਦੀ ਦਾ ਅਸੀਂ ਮਤਲਬ ਕਿ ਆਪਦੀ ਦਾ ਬਦਨਾਮ ਨਹੀਂ ਹੋਣ ਦੇਣਾ, ਠੀਕ ਹੈ ਨਾ। ਪਰ ਇਹਨਾਂ ਕੰਜਰਾਂ ਦੇ ਖਿਲਾਫ ਵੀ ਕੋਈ ਜਾਓ, ਜਿਹੜੇ ਗਦਰ ਪਾਉਂਦੀਆਂ ਨੇ, ਜਿਹੜੇ ਗਦਰ ਪਾਉਂਦੇ ਨੇ, ਸਿਰ 'ਤੇ ਜੂੜਾ ਕਰਿਆ, ਪਟਕਾ ਬੰਨ੍ਹਿਆ, ਹੈ ਨਾ, ਕੀ ਕੁਛ ਕਰਦਾ, ਲੱਛਣ ਕਰਦੇ ਫਿਰਦੇ ਨੇ। ਮੈਂ ਸਾਰਿਆਂ ਦਾ ਸਕਰੀਨਸ਼ਾਟ ਮਾਰ ਕੇ ਇਹਨਾਂ ਨੂੰ ਵੀਡੀਓ ਬਣਾ ਕੇ ਪਾਊਂਗਾ, ਇਹਨਾਂ ਨੂੰ ਲਾਹਨਤਾਂ ਪਾਇਓ।
ਠੀਕ ਆ। ਤੇ ਅਸੀਂ ਤਾਂ ਬੜੇ ਕੋਈ ਉਹ ਚੁਭਣ ਲੱਗ ਜਾਂਦੇ ਹਾਂ ਹਰੇਕ ਦੇ, ਜਿਹੜਾ ਕੋਈ ਬੰਦਾ ਚੰਗਾ ਕੰਮ ਕਰਦਾ ਨਾ। ਸਾਡੇ ਵਿੱਚ ਮੁਲਾਜ਼ਮਾਂ ਨੇ ਬਥੇਰਾ ਗਦਰ ਪਾਇਆ ਸੀਗਾ। ਅਸੀਂ ਵਿੱਚ ਆਉਣੇ ਕਈ ਵਾਰ ਪਾ ਜਾਂਦੇ ਸੀ ਵੀ ਅਸੀਂ ਆਪਦੀ ਵਰਦੀ ਦੀ ਤੌਹੀਨ ਕਰਦੇ ਸੀ, ਰੋਜ਼ ਦਿਖਾਉਂਦੇ ਸੀਗੇ, ਪਰ ਅਸੀਂ ਗੰਦ ਤਾਂ ਨਹੀਂ ਪਾਉਂਦੇ ਸੀਗੇ। ਕੋਈ ਬੰਦਾ ਗੰਦ ਤਾਂ ਨਹੀਂ ਪਾਉਂਦਾ, ਤੁਸੀਂ ਤਾਂ ਗਦਰ ਹੀ ਪਾ ਰੱਖਿਆ, ਪਤਾ ਨਹੀਂ ਕਿੱਥੋਂ ਕੀ ਕਰਦੇ ਹੋ, ਕੀ ਨਹੀਂ ਕਰਦੇ। ਤੇ ਅਸੀਂ ਜ਼ਰੂਰ ਕੋਰਟ ਦੇ ਵਿੱਚ ਜਾਵਾਂਗੇ। ਤੁਸੀਂ ਸਾਰੇ ਜਾਣੇ ਜਿੰਨੇ ਬੰਦੇ ਮੇਰਾ ਸਾਥ ਦੇਣਗੇ ਤਾਂ ਮੈਨੂੰ ਕਮੈਂਟ ਕਰਕੇ, ਲਾਈਕ ਕਰਕੇ ਜ਼ਰੂਰ ਦੱਸਿਓ। ਫਿਰ ਅਸੀਂ ਇੱਕ ਫਾਈਲ ਬਣਾਵਾਂਗੇ, ਇਹਨਾਂ ਦੀਆਂ ਜਿੰਨੀਆਂ ਆਈਡੀਆਂ ਨੇ ਸਾਰਿਆਂ ਸਕਰੀਨਸ਼ਾਟ ਮਾਰ ਕੇ ਮੈਨੂੰ ਭੇਜਿਆ ਆਇਓ। ਅਸੀਂ ਪ੍ਰਿੰਟ ਕਢਾ ਕੇ ਉੱਥੇ ਜਾਵਾਂਗੇ ਕੋਰਟ ਦੇ ਵਿੱਚ। ਅਸੀਂ ਫੇਸਬੁੱਕ ਮਾਲਕ ਨੂੰ, ਜਿਹੜਾ ਫੇਸਬੁੱਕ ਮਾਲਕਾਂ ਨੂੰ ਬੇਨਤੀ ਕਰਦੇ ਹਾਂ ਵੀ ਜਾਂ ਤਾਂ ਤੁਸੀਂ ਇਹਨਾਂ ਦਾ ਆਪੇ ਹੱਲ ਕਰ ਦਿਓ, ਨਹੀਂ ਫਿਰ ਕੋਰਟ ਰਾਹੀਂ ਹੱਲ ਤਾਂ ਕਰਾਉਣਾ ਪਊਗਾ। ਨਹੀਂ ਇਹਨਾਂ ਦਾ ਕੋਈ ਹੱਲ ਨਹੀਂ, ਇਹਨਾਂ ਦਾ ਫੇਸਬੁੱਕ ਦੇਖਣ ਜੋਗੀ ਨਹੀਂ ਛੱਡੀ। ਪਤਾ ਨਹੀਂ ਕੀ ਕਦਰ, ਕਿੱਥੋਂ ਦਾ ਇਹੋ ਜਿਹੇ ਗਾਣੇ ਚੱਕ ਚੱਕ ਲਿਆਉਂਦੀਆਂ ਨੇ, ਕਿੱਥੋਂ ਇਹੋ ਜਿਹਾ ਗੰਦ ਬੋਲਦੀਆਂ ਨੇ, ਪਤਾ ਨਹੀਂ ਜਿਹੜੇ ਉਹਨਾਂ ਦੀ ਵੀਡੀਓ ਬਣਾਉਂਦੇ ਨੇ, ਰੀਲਾਂ ਬਣਾਉਂਦੇ ਨੇ, ਪਤਾ ਨਹੀਂ ਤਾਂ ਉਹ ਵਿਹਲੇ ਬੈਠੇ ਰਹਿੰਦੇ ਨੇ ਸਾਰਾ ਦਿਨ ਵੀ ਹਾਂ ਬਣਾ ਬਣਾ ਕੇ ਸਾਲੇ ਸਵਾਦ 'ਚ ਪਏ ਨੇ ਸਾਰੇ ਜਾਣੇ। ਇਹ ਗੱਲਾਂ ਬਣਦੀਆਂ ਨੇ ਕੋਈ? ਠੀਕ ਹੈ ਨਾ। ਹੁਣ ਕੋਈ ਗੱਲ ਨਹੀਂ, ਮੈਂ ਚੱਕਣ ਲੱਗਾ ਸਟੈਪ ਇਹ, ਤੇ ਮੈਂ ਸਾਰੇ ਜਿੰਨੇ ਮੇਰੇ ਦੋਸਤ ਮਿੱਤਰ ਭੈਣ ਭਰਾ ਮੇਰੇ ਨਾਲ ਜੁੜੇ ਨੇ, ਤੁਸੀਂ ਮੇਰੀ ਜ਼ਰੂਰ ਹੈਲਪ ਕਰੋਗੇ ਤਾਂ ਮੈਂ ਜ਼ਰੂਰ ਇਹ ਕੰਮ ਚੱਕੂੰਗਾ, ਹੈ ਨਾ। ਤੇ ਅਸੀਂ ਇਸ ਕੰਮ ਵਿੱਚ ਕਾਮਯਾਬ ਵੀ ਹੋਵਾਂਗੇ। ਜਿੰਨੇ 500-700 ਹਜ਼ਾਰ ਆਈਡੀ ਜਿੰਨੀ ਬਣੀ ਹੋਈ ਹੈ, ਸਭ ਦੇ ਸਕਰੀਨਸ਼ਾਟ ਮਾਰ ਕੇ ਰੱਖੀ ਜਾਓ। ਇਹ ਸਾਰਾ ਕੁਛ ਆਪਾਂ ਬਲੌਕ ਕਰਾ ਕੇ ਛੱਡਣਾ। ਇਹਨਾਂ ਦੀਆਂ ਰਿਪੋਰਟਾਂ ਮਾਰੀ ਚਲੋ, ਇਹਨਾਂ ਦੀਆਂ ਰਿਪੋਰਟਾਂ ਮਾਰੀ ਚਲੋ, ਹਰੇਕ ਤੋਂ ਰਿਪੋਰਟ ਮਰਵਾਓ ਇਹਨਾਂ ਦੀ। ਇਹ ਨਹੀਂ ਹਿਸਾਬ ਚ ਆਉਂਦੀ ਗੱਲ। ਕੋਈ ਬੰਦਾ ਚੰਗਾ ਕੰਮ ਕਰਦਾ ਵੀ ਤਾਂ ਨੇਰੀ ਲਿਆ ਦਿੰਦੇ ਹੋ, ਹਨਾ, ਇਹ ਲੁੱਟਦਾ ਹੈ, ਖਾਂਦਾ ਹੈ, ਐਂ ਕਰਦਾ, ਵਾਹ ਕਰਦਾ ਹੈ, ਆਹ ਇੱਥੇ ਮਾੜੀ, ਆਹ ਮਾੜੀ, ਆਹ ਚੀਜ਼ ਮਾੜੀ ਹੈ। ਜਿੱਥੇ ਤੁਸੀਂ ਬੋਲਣਾ ਉੱਥੇ ਕੋਈ ਨਹੀਂ ਬੋਲਦਾ, ਸਾਰੇ ਜਣੇ ਸਵਾਦ ਲੈਂਦੇ ਹੋ, ਨਜ਼ਾਰੇ ਲੈਂਦੇ ਹੋ, ਠੀਕ ਹੈ ਨਾ। ਜੇ ਤੁਸੀਂ ਅਸਲੀਅਤ ਵਿੱਚ ਆਪਦੀ ਹੁਣ ਮਰਦਾਨਗੀ ਦਿਖਾਉਣੀ ਹੈ ਨਾ, ਸਾਥ ਦਿਖਾਉਣਾ, ਤਾਂ ਮੇਰਾ ਸਾਥ ਦਿਓ। ਆਪਾਂ ਸਾਰੇ ਜਾਣੇ ਰਲ ਕੇ ਕੋਰਟ 'ਚ ਨਾ ਠੋਕੀਏ ਇਹਨਾਂ ਜਿਹੜਾ ਗਦਰ ਪਾਇਆ। ਇਹ ਬਣਿਆ ਸੀ ਸੋਸ਼ਲ ਮੀਡੀਆ ਇੱਕ ਚੰਗੇ ਕੰਮ ਵਾਸਤੇ ਵੀ ਹਾਂ ਦੁਨੀਆ ਬਾਰੇ ਜਾਣਕਾਰੀ ਲੈਣੀ, ਨੌਲੇਜ ਲੈਣੀ ਵੀ ਕਿੱਥੇ ਕੀ ਚੱਲ ਰਿਹਾ, ਪਰ ਆਹ ਕੰਜਰਖਾਨਾ ਚੱਲੂਗਾ ਇਹ ਨਹੀਂ ਪਤਾ ਸੀ। ਓ ਮਾਈ ਗੋਡ। ਜਿਵੇਂ ਪਹਿਲਾਂ ਟਿਕਟੋਕ ਬੰਦ ਹੋਇਆ ਸੀ ਨਾ, ਮੈਨੂੰ ਲੱਗਦਾ ਹੁਣ ਇੰਸਟਾਗ੍ਰਾਮ ਦੀ ਵਾਰੀ ਆ ਗਈ ਆ, ਫੇਸਬੁੱਕ ਵੀ ਹੋ ਜਾਣੀ ਇਸ ਹਿਸਾਬ ਨਾਲ ਦੇਖਿਓ, ਕੋਈ ਹੋਰ ਐਪ ਚੱਲ ਪਊਗੀ। ਪਰ ਮੈਂ ਮਾਲਕਾਂ ਨੂੰ ਬੇਨਤੀ ਕਰਦਾ, ਫੇਸਬੁੱਕ ਜਿਨ੍ਹਾਂ ਦੀ ਐਪਲੀਕੇਸ਼ਨ ਹੈ, ਵੀ ਇਹ ਚੀਜ਼ ਤੋਂ ਉਹ ਕਰੋ ਜੀ, ਇਹ 'ਤੇ ਰੋਕ ਲਾਓ। ਨਿੱਕੇ ਨਿੱਕੇ ਜਵਾਕ ਦੇਖ ਲਓ, ਨਿੱਕੇ ਨਿੱਕੇ ਕੁੜੀਆਂ ਦੇਖ ਲਓ, ਧੂੰਆਂ ਠਾਲ ਰੱਖਿਆ, ਕੋਈ ਪਰਵਾਹ ਹੀ ਨਹੀਂ ਕਰਦੀਆਂ, ਕੱਪੜੇ ਕਿੱਦਾਂ ਦੇ ਪਾਉਂਦੀਆਂ ਨੇ। ਤੁਹਾਨੂੰ ਦੱਸ ਕੇ ਹਟਣਾ ਵੀ ਜੇ ਬਾਅਦ ਚੱਲੇ ਗੱਲ ਇਹ ਵੀ ਲਾ ਲੈਣਾ ਹਨਾ, ਬੰਦੇ ਨੂੰ ਮੋਬਾਈਲ 'ਤੇ ਕੱਪੜਾ ਪਾ ਕੇ ਰੱਖਣਾ ਪਿਆ ਕਰੂਗਾ। ਲੋਕਾਂ ਨੂੰ ਜਿਹੜੇ ਵਿਚਾਰੇ ਸਿੱਧੇ ਸਾਦੇ ਦੇਖਦੇ ਨੇ ਵੀ ਮੋਬਾਈਲ 'ਤੇ ਕੱਪੜਾ ਪਾ ਕੇ ਦੇਖਿਆ ਕਰਨਗੇ, ਜੇ ਕੋਈ ਦਾ ਫੋਨ ਸੁਣਨਾ ਵੀ ਕਿਹਦਾ ਫੋਨ ਹੈ, ਕਿਹਦਾ ਕੀ ਗੱਲਬਾਤ ਹੋਈ ਹੈ।
ਤੁਸੀਂ ਸਾਰੇ ਜਾਣੇ ਬਈ ਮੇਰਾ ਜ਼ਰੂਰ ਸਾਥ ਦਿਓਗੇ ਤਾਂ ਮੈਂ ਜ਼ਰੂਰ ਕੋਰਟ ਦੇ ਵਿੱਚ ਜਾਊਂਗਾ। ਨਵੇਂ ਸਾਲ ਦੇ ਅਸੀਂ ਇਹਨਾਂ ਨੂੰ ਜ਼ਰੂਰ ਗਿਫਟ ਦੇਣਾ, ਠੀਕ ਹੈ ਨਾ। ਮੈਨੂੰ ਮੇਰੇ ਮਨ ਦੇ ਵਿੱਚ ਇਹ ਕਾਫੀ ਦਿਨਾਂ ਚੱਲ ਰਿਹਾ ਸੀ ਕੰਮ ਵੀ ਮੈਂ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂ, ਤੇ ਤੁਸੀਂ ਸਾਰੇ ਜਾਣੇ ਮੇਰਾ ਸਾਥ ਦਿਓ ਤੇ ਅਸੀਂ ਜ਼ਰੂਰ ਇਹਨਾਂ ਨੂੰ ਕੋਰਟ ਦੇ ਵਿੱਚ ਘੜੀਸਾਂਗੇ। ਮੇਰਾ ਨੰਬਰ ਤੁਸੀਂ ਲਿਖ ਲਓ, 9417442324। ਮੈਨੂੰ ਸਕਰੀਨਸ਼ਾਟ ਮਾਰ ਕੇ ਭੇਜ ਦਿਓ, ਮੈਂ ਸਾਰੇ ਪ੍ਰਿੰਟ ਕਢਾ ਕਢਾ ਕੇ ਇਹ ਐਪਲੀਕੇਸ਼ਨ ਦੇ ਨਾਲ ਲਾਊਂਗਾ। ਠੀਕ ਹੈ ਜੀ, ਗੱਲਾਂ ਚੰਗੀਆਂ ਲੱਗੀਆਂ ਤਾਂ ਸ਼ੇਅਰ ਕਰ ਦਿਓ ਤਾਂ ਕਿ ਪਹੁੰਚਾ ਦਿਓ ਹਰ ਰੋਜ਼ ਤੱਕ, ਜਿਹੜੇ ਗੰਦ ਪਾਉਂਦੇ ਨੇ ਵੀ ਉਹ ਸੁਧਰ ਜਾਣ। ਠੀਕ ਹੈ ਜੀ, ਹਾਂਜੀ, ਕੱਲ੍ਹ ਨੂੰ ਫੇਰ ਮਿਲਦੇ ਹਾਂ ਜੀ।